ਇਹ ਲੋਕ ਆਏ ਨੇ, ਇਸ ਕਿਸਾਨ ਨੇ ਜਿਹੜੇ ਇੱਥੇ ਮਿਲ ਕੇ ਆਏ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਕਿਸ ਕਿਸ ਤਰੀਕੇ ਦੀ ਗੱਲਬਾਤ ਹੋਈ ਆ ਰਾਹੁਲ?
ਉਹਨਾਂ ਨੇ ਇਹੋ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ
ਸੋ ਤੁਸੀਂ ਇੱਧਰ ਤਸਵੀਰਾਂ ਦੇਖੋ, ਇੱਧਰ ਰਾਹੁਲ ਗਾਂਧੀ ਆ ਰਹੇ ਨੇ ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਸਾਰੇ ਲੀਡਰ ਜਿਹੜੇ ਨੇ ਉਹ ਆ ਰਹੇ ਨੇ ਤੇ ਇੱਧਰੋਂ ਦੀ ਰਾਹੁਲ ਗਾਂਧੀ ਨਿਕਲ ਰਹੇ ਨੇ ਕਿਸਾਨਾਂ ਨੂੰ ਮਿਲ ਕੇ। ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲ ਕੇ ਨਿਕਲ ਰਹੇ ਨੇ। ਰਾਹੁਲ ਜੀ, Rahul sir, Rahul sir, Rahul sir, Rahul sir. ਸੋ ਇਹ ਜਾ ਰਹੇ ਨੇ ਸਾਰੇ ਜਾਣੇ ਮਿਲ ਕੇ ਇਹਨਾਂ ਦੇ ਨਾਲ, ਰਾਹੁਲ ਗਾਂਧੀ ਦੇ ਨਾਲ। ਤੇ ਕੀ ਉਹਨਾਂ ਦਾ ਆਸ਼ਵਾਸਨ ਹੈ, ਕੀ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼। ਬਾਈ ਜੀ, ਕਿੱਦਾਂ ਦਾ ਲੱਗਿਆ ਮਿਲ ਕੇ, ਰਾਹੁਲ ਗਾਂਧੀ ਨੂੰ ਮਿਲ ਕੇ ਕਿਵੇਂ ਲੱਗਿਆ, ਕਿੱਦਾਂ ਲੱਗਿਆ, ਕੀ ਕੀ ਗੱਲਬਾਤ ਕੀਤੀ, ਕੀ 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 ਪੰਜਾਬੀ ਬੋਲੋ, ਪੰਜਾਬੀ ਜੀ।
साथ बहुत बढ़िया किया हमारे अध्यक्ष, कांग्रेस के अध्यक्ष राहुल गांधी जी ने हमारी सारी समस्या सुनी है।
ਹਾਂ ਹਾਂ,
वो कहते हैं हम पार्लियामेंट में इसका आवाज उठाएंगे।
ਅੱਛਾ, ਤੇ ਮਤਲਬ ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ ਕਿਹੋ ਜਿਹਾ ਸੀਗਾ?
ਬਹੁਤ ਵਧੀਆ, ਬਹੁਤ ਵਧੀਆ ਤਰੀਕਾ। ਉਹਨਾਂ ਸਾਡਾ ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਬਹਿ ਕੇ ਸਾਡੇ ਨਾਲ ਗੱਲ ਕੀਤੀ ਆ।
ਬਹੁਤ ਵਧੀਆ ਲੱਗਿਆ ਉਹਨਾਂ ਦਾ।
ਹਾਂ, ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਸਮੇਂ ਗੁਰਚੱਕ ਪਿੰਡ ਦੀਆਂ ਨੇ, ਜਿੱਥੇ ਤੁਸੀਂ ਵੇਖੋ ਰਾਹੁਲ ਗਾਂਧੀ ਮਿਲ ਕੇ, ਰਾਹੁਲ ਗਾਂਧੀ ਦੇ ਨਾਲ ਮਿਲ ਕੇ ਸਾਰੇ ਵਾਪਸ ਆ ਰਹੇ ਨੇ। ਇਹ ਲੀਡਰ ਨੇ ਇਹਨਾਂ ਕਾਂਗਰਸੀਆਂ ਦੇ, ਕਾਂਗਰਸੀ ਲੀਡਰ ਨੇ ਜਿਹੜੇ, ਤੇ ਉਧਰ ਆਮ ਲੋਕਾਂ ਦੇ ਨਾਲ ਮਿਲ ਕੇ ਆਏ ਨੇ। ਸਾਰੇ ਲੋਕੀ ਇੱਧਰ ਨੂੰ ਤੁਰੇ ਵੀ ਆਉਂਦੇ ਨੇ। ਤੁਸੀਂ ਦੇਖੋ, ਜਦ ਗੱਲਬਾਤ ਆਪਾਂ ਕਰਾਵਾਂਗੇ ਤੁਹਾਡੀ ਉਹਨਾਂ ਦੇ ਨਾਲ ਕਿ ਕੀ ਕੀ ਕੁਝ ਰਾਹੁਲ ਗਾਂਧੀ ਨੇ ਆਸ਼ਵਾਸਨ ਦਿੱਤਾ ਹੈ ਤੇ ਕੀ ਕੁਝ ਉਹਨਾਂ ਦੀ ਗੱਲ ਸੁਣੀ ਹੈ ਤੇ ਗੱਲ ਸੁਣ ਕੇ ਉਹਨਾਂ ਨੂੰ ਕਿਵੇਂ ਦਾ ਲੱਗਿਆ ਕਿ ਰਾਹੁਲ ਗਾਂਧੀ ਨਾਲ ਜਿੱਦਾਂ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਦਾ ਕੀ ਢੰਗ ਸੀਗਾ, ਕਿਵੇਂ ਦਾ ਬਿਹੇਵ ਸੀਗਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਗੱਲਬਾਤ ਕਰਾਵਾਂਗੇ ਤੁਹਾਡੀ, ਜਿਹੜੇ ਉੱਥੋਂ ਮਿਲ ਕੇ ਆ ਰਹੇ ਨੇ ਲਗਾਤਾਰ। ਸੋ ਜਿਹੜੀ ਵੀ ਗੱਲਬਾਤ ਹੋ ਰਹੀ ਹੈਗੀ ਆ ਉਹਦੇ ਨਾਲ ਕੀ ਇਹ ਚੀਜ਼ ਹੈ। ਤੋ ਇਹ ਲੋਕ ਆਏ ਨੇ, ਇਸ ਕਿਸਾਨ ਨੇ ਜਿਹੜੇ ਇੱਥੇ ਮਿਲ
ਭਰੋਸਾ ਜਿਹੜੇ ਸਾਡੇ ਕੋਲ ਆਏ ਨੇ ਚੱਲ ਕੇ, ਉਹਨਾਂ ਤੇ ਭਰੋਸਾ ਤੇ ਹੈ ਹੀ ਆ ਨਾ।
ਕੇ ਆਏ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਮੇਰਾ ਨਾਮ ਸਿੰਘ ਹੈ ਜੀ।
ਕਿਸ ਕਿਸ ਤਰੀਕੇ ਦੀ ਗੱਲਬਾਤ ਹੋਈ ਆ ਰਾਹੁਲ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਇਹੋ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ
ਸੋ ਤੁਸੀਂ ਇੱਧਰ ਤਸਵੀਰਾਂ ਦੇਖੋ, ਇੱਧਰ ਰਾਹੁਲ ਗਾਂਧੀ ਆ ਰਹੇ ਨੇ ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਸਾਰੇ ਲੀਡਰ ਜਿਹੜੇ ਨੇ ਉਹ ਆ ਰਹੇ ਨੇ ਤੇ ਇੱਧਰੋਂ ਦੀ ਰਾਹੁਲ ਗਾਂਧੀ ਨਿਕਲ ਰਹੇ ਨੇ ਕਿਸਾਨਾਂ ਨੂੰ ਮਿਲ ਕੇ। ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲ ਕੇ ਨਿਕਲ ਰਹੇ ਨੇ। ਰਾਹੁਲ ਜੀ, Rahul sir, Rahul sir, Rahul sir, Rahul sir. ਸੋ ਇਹ ਜਾ ਰਹੇ ਨੇ ਸਾਰੇ ਜਾਣੇ ਮਿਲ ਕੇ ਇਹਨਾਂ ਦੇ ਨਾਲ, ਰਾਹੁਲ ਗਾਂਧੀ ਦੇ ਨਾਲ। ਤੇ ਕੀ ਉਹਨਾਂ ਦਾ ਆਸ਼ਵਾਸਨ ਹੈ, ਕੀ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼। ਬਾਈ ਜੀ, ਕਿੱਦਾਂ ਦਾ ਲੱਗਿਆ ਮਿਲ ਕੇ, ਰਾਹੁਲ ਗਾਂਧੀ ਨੂੰ ਮਿਲ ਕੇ ਕਿਵੇਂ ਲੱਗਿਆ, ਕਿੱਦਾਂ ਲੱਗਿਆ, ਕੀ ਕੀ ਗੱਲ ਸੀ? ਤਸਵੀਰਾਂ ਵੇਖ ਰਹੇ ਹੋ ਕਿ ਟਰੈਕਟਰ ਤੇ ਬੈਠ ਕੇ ਰਾਜਾ ਵੜਿੰਗ ਨਾਲ ਪ੍ਰਤਾਪ ਬਾਜਵਾ ਤੇ ਰਾਹੁਲ ਗਾਂਧੀ, ਤੁਸੀਂ ਦੇਖ ਰਹੇ ਹੋ ਸਾਰਿਆਂ ਨੂੰ ਬਾਈ ਕਰਦੇ ਹੋਏ ਨਿਕਲ ਰਹੇ ਨੇ। ਤੇ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਗੁਰੂਚੱਕ ਦੀਆਂ, ਜਿੱਥੇ ਲਗਾਤਾਰ ਜਿਹੜੇ ਕਾਂਗਰਸੀ ਲੀਡਰ ਨੇ ਉਹ ਪਹੁੰਚੇ ਸੀ ਤੇ ਆਮ ਲੋਕਾਂ ਦੇ ਨਾਲ ਜਿਹੜਾ ਨੇ, ਆਮ ਲੋਕਾਂ ਦੇ ਨਾਲ ਰਾਹੁਲ ਗਾਂਧੀ ਤੁਸੀਂ ਵੇਖ ਰਹੇ ਹੋ ਟਰੈਕਟਰ ਤੇ ਬੈਠ ਕੇ ਰਾਹੁਲ ਜਾ ਰਹੇ ਨੇ। ਤੇ ਤਸਵੀਰਾਂ, ਰਾਹੁਲ ਸਰ, ਰਾਹੁਲ ਸਰ, कैसा कैसा देख रहे हैं आप माहौल, कितना नुकसान आपको लग रहा हुआ है? Rahul sir, Rahul sir, Rahul sir, दो शब्द। Rahul sir, Rahul sir, Rahul sir, Rahul sir, Rahul sir, Rahul sir, Rahul sir. ਸੋ ਤੁਸੀਂ ਦੇਖ ਰਹੇ ਹੋ ਕਿ ਰਾਹੁਲ ਗਾਂਧੀ ਟਰੈਕਟਰ ਤੇ ਬੈਠ ਕੇ ਚਲੇ ਗਏ ਨੇ, ਮੀਡੀਆ ਨਾਲ ਹਾਲਾਂਕਿ ਗੱਲਬਾਤ ਨਹੀਂ ਕੀਤੀ। ਇਹ ਲੋਕ ਆਏ ਨੇ, ਇਸ ਕਿਸਾਨ ਨੇ ਜਿਹੜੇ ਇੱਥੇ ਮਿਲ
ਭਰੋਸਾ ਜਿਹੜੇ ਸਾਡੇ ਕੋਲ ਆਏ ਨੇ, ਜਦ ਕਿ ਉਹਨਾਂ ਤੇ ਭਰੋਸਾ ਤੇ ਹੈ ਹੀ ਆ ਨਾ।
ਕੇ ਆਏ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਕਿਸ ਕਿਸ ਤਰੀਕੇ ਦੀ ਗੱਲਬਾਤ ਹੋਈ ਆ ਰਾਹੁਲ?
ਹਾਂਜੀ, ਬਿਲਕੁਲ ਜੀ, ਉਹਨਾਂ ਨੇ ਇਹੋ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ
ਸੋ ਤੁਸੀਂ ਇੱਧਰ ਤਸਵੀਰਾਂ ਦੇਖੋ, ਇੱਧਰ ਰਾਹੁਲ ਗਾਂਧੀ ਆ ਰਹੇ ਨੇ ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਸਾਰੇ ਲੀਡਰ ਜਿਹੜੇ ਨੇ ਉਹ ਆ ਰਹੇ ਨੇ ਤੇ ਇਧਰੋਂ ਦੀ ਰਾਹੁਲ ਗਾਂਧੀ ਨਿਕਲ ਰਹੇ ਨੇ ਕਿਸਾਨਾਂ ਨੂੰ ਮਿਲ ਕੇ। ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲ ਕੇ ਨਿਕਲ ਰਹੇ ਨੇ। ਰਾਹੁਲ ਜੀ, Rahul sir, Rahul sir, Rahul sir, Rahul sir. ਸੋ ਇਹ ਜਾ ਰਹੇ ਨੇ ਸਾਰੇ ਜਾਣੇ ਮਿਲ ਕੇ ਇਹਨਾਂ ਦੇ ਨਾਲ, ਰਾਹੁਲ ਗਾਂਧੀ ਦੇ ਨਾਲ। ਤੇ ਕੀ ਉਹਨਾਂ ਦਾ ਆਸ਼ਵਾਸਨ ਹੈ, ਕੀ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼। ਬਾਈ ਜੀ, ਕਿੱਦਾਂ ਦਾ ਲੱਗਿਆ ਮਿਲ ਕੇ ਰਾਹੁਲ ਗਾਂਧੀ ਨੂੰ ਮਿਲ ਕੇ ਕਿਵੇਂ ਲੱਗਿਆ, ਕਿੱਦਾਂ ਲੱਗਿਆ, ਕੀ ਕੀ ਗੱਲਬਾਤ ਕੀਤੀ,
ਗੱਲਬਾਤ ਹੋਈ ਰਾਹੁਲ ਗਾਂਧੀ, ਕੀ ਕਿਸ ਤਰ੍ਹਾਂ ਦੀ ਗੱਲਬਾਤ?
ਕੀ ਕੀ ਕੀ
साथ बहुत बढ़िया किया। हमारे अध्यक्ष कांग्रेस के अध्यक्ष राहुल गांधी जी ने हमारी सारी समस्या सुनी है।
ਪੰਜਾਬੀ ਬੋਲੋ, ਪੰਜਾਬੀ ਜੀ। ਹਾਂ ਹਾਂ,
वो कहते हैं हम पार्लियामेंट में इसका आवाज उठाएंगे।
ਅੱਛਾ, ਤੇ ਮਤਲਬ ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ ਕਿਹੋ ਜਿਹਾ ਸੀਗਾ?
ਬਹੁਤ ਵਧੀਆ, ਬਹੁਤ ਵਧੀਆ ਤਰੀਕਾ। ਉਹਨਾਂ ਸਾਡਾ ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਬਹਿ ਕੇ ਸਾਡੇ ਨਾਲ ਗੱਲ ਕੀਤੀ ਆ।
ਬਹੁਤ ਵਧੀਆ ਲੱਗਿਆ ਉਹਨਾਂ ਦਾ।
ਹਾਂ, ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਸਮੇਂ ਗੁਰਚੱਕ ਪਿੰਡ ਦੀਆਂ ਨੇ, ਜਿੱਥੇ ਤੁਸੀਂ ਵੇਖੋ ਰਾਹੁਲ ਗਾਂਧੀ ਮਿਲ ਕੇ, ਰਾਹੁਲ ਗਾਂਧੀ ਦੇ ਨਾਲ ਮਿਲ ਕੇ ਸਾਰੇ ਵਾਪਸ ਆ ਰਹੇ ਨੇ। ਇਹ ਲੀਡਰ ਨੇ ਇਹਨਾਂ ਕਾਂਗਰਸੀਆਂ ਦੇ, ਕਾਂਗਰਸੀ ਲੀਡਰ ਨੇ ਜਿਹੜੇ, ਤੇ ਉਧਰ ਆਮ ਲੋਕਾਂ ਦੇ ਨਾਲ ਮਿਲ ਕੇ ਆਏ ਨੇ। ਸਾਰੇ ਲੋਕੀ ਇੱਧਰ ਨੂੰ ਤੁਰੇ ਵੀ ਆਉਂਦੇ ਨੇ। ਤੁਸੀਂ ਦੇਖੋ, ਜਦ ਗੱਲਬਾਤ ਆਪਾਂ ਕਰਾਵਾਂਗੇ ਤੁਹਾਡੀ ਉਹਨਾਂ ਦੇ ਨਾਲ ਕਿ ਕੀ ਕੀ ਕੁਝ ਰਾਹੁਲ ਗਾਂਧੀ ਨੇ ਆਸ਼ਵਾਸਨ ਦਿੱਤਾ ਹੈ ਤੇ ਕੀ ਕੁਝ ਉਹਨਾਂ ਦੀ ਗੱਲ ਸੁਣੀ ਹੈ ਤੇ ਗੱਲ ਸੁਣ ਕੇ ਉਹਨਾਂ ਨੂੰ ਕਿਵੇਂ ਦਾ ਲੱਗਿਆ ਕਿ ਰਾਹੁਲ ਗਾਂਧੀ ਨਾਲ ਜਿੱਦਾਂ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਦਾ ਕੀ ਢੰਗ ਸੀਗਾ, ਕਿਵੇਂ ਦਾ ਬਿਹੇਵ ਸੀਗਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਗੱਲਬਾਤ ਕਰਾਵਾਂਗੇ ਤੁਹਾਡੀ, ਜਿਹੜੇ ਉੱਥੋਂ ਮਿਲ ਕੇ ਆ ਰਹੇ ਨੇ ਲਗਾਤਾਰ।
ਆਜੋ ਆਜੋ ਇੱਧਰ
ਸੋ ਜਿਹੜੀ ਵੀ ਗੱਲਬਾਤ ਹੋ ਰਹੀ ਹੈਗੀ ਆ ਉਹਦੇ ਨਾਲ ਕੀ ਇਹ ਚੀਜ਼ ਹੈ। ਤੋ ਇਹ ਲੋਕ ਆਏ ਨੇ, ਇਸ ਕਿਸਾਨ ਨੇ ਜਿਹੜੇ ਇੱਥੇ ਮਿਲ
ਮੋਦੀ ਜੀ ਆਏ ਬਿਲਕੁਲ ਜੀ, ਬਿਲਕੁਲ। ਇਹਨਾਂ ਨੇ ਸਾਡੇ ਤੱਕ ਪਹੁੰਚੇ ਨੇ, ਇਹਨਾਂ ਤੇ ਭਰੋਸਾ ਜਿਹੜੇ ਸਾਡੇ ਕੋਲ ਆਏ ਨੇ, ਜਦ ਕਿ ਉਹਨਾਂ ਤੇ ਭਰੋਸਾ ਤੇ ਹੈ ਹੀ ਆ ਨਾ।
ਕੇ ਆਏ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਗੱਲਬਾਤ ਕਰਨ ਦੀ ਕੋਸ਼ਿਸ਼, ਕਿਸ ਕਿਸ ਤਰੀਕੇ ਦੀ ਗੱਲਬਾਤ ਹੋਈ ਆ ਰਾਹੁਲ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਇਹੋ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ
ਸੋ ਤੁਸੀਂ ਇੱਧਰ ਤਸਵੀਰਾਂ ਦੇਖੋ, ਇੱਧਰ ਰਾਹੁਲ ਗਾਂਧੀ ਆ ਰਹੇ ਨੇ ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਸਾਰੇ ਲੀਡਰ ਜਿਹੜੇ ਨੇ ਉਹ ਆ ਰਹੇ ਨੇ ਤੇ ਇਧਰੋਂ ਦੀ ਰਾਹੁਲ ਗਾਂਧੀ ਨਿਕਲ ਰਹੇ ਨੇ ਕਿਸਾਨਾਂ ਨੂੰ ਮਿਲ ਕੇ। ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲ ਕੇ ਨਿਕਲ ਰਹੇ ਨੇ। ਰਾਹੁਲ ਜੀ, Rahul sir, Rahul sir, Rahul sir, Rahul sir. ਸੋ ਇਹ ਜਾ ਰਹੇ ਨੇ ਸਾਰੇ ਜਾਣੇ ਮਿਲ ਕੇ ਇਹਨਾਂ ਦੇ ਨਾਲ, ਰਾਹੁਲ ਗਾਂਧੀ ਦੇ ਨਾਲ। ਤੇ ਕੀ ਉਹਨਾਂ ਦਾ ਆਸ਼ਵਾਸਨ ਹੈ, ਕੀ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼। ਬਾਈ ਜੀ, ਕਿੱਦਾਂ ਦਾ ਲੱਗਿਆ ਮਿਲ ਕੇ ਰਾਹੁਲ ਗਾਂਧੀ ਨੂੰ ਮਿਲ ਕੇ ਕਿਵੇਂ ਲੱਗਿਆ, ਕਿੱਦਾਂ ਲੱਗਿਆ, ਕੀ ਕੀ ਗੱਲ ਸੀ? ਤਸਵੀਰਾਂ ਵੇਖ ਰਹੇ ਹੋ ਕਿ ਟਰੈਕਟਰ ਤੇ ਬੈਠ ਕੇ ਰਾਜਾ ਵੜਿੰਗ ਨਾਲ ਪ੍ਰਤਾਪ ਬਾਜਵਾ ਤੇ ਰਾਹੁਲ ਗਾਂਧੀ, ਤੁਸੀਂ ਦੇਖ ਰਹੇ ਹੋ ਸਾਰਿਆਂ ਨੂੰ ਬਾਈ ਕਰਦੇ ਹੋਏ ਨਿਕਲ ਰਹੇ ਨੇ। ਤੇ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਗੁਰੂਚੱਕ ਦੀਆਂ, ਜਿੱਥੇ ਲਗਾਤਾਰ ਜਿਹੜੇ ਕਾਂਗਰਸੀ ਲੀਡਰ ਨੇ ਉਹ ਪਹੁੰਚੇ ਸੀ ਤੇ ਆਮ ਲੋਕਾਂ ਦੇ ਨਾਲ ਜਿਹੜਾ ਨੇ, ਆਮ ਲੋਕਾਂ ਦੇ ਨਾਲ ਰਾਹੁਲ ਗਾਂਧੀ ਤੁਸੀਂ ਵੇਖ ਰਹੇ ਹੋ ਟਰੈਕਟਰ ਤੇ ਬੈਠ ਕੇ ਰਾਹੁਲ ਜਾ ਰਹੇ ਨੇ।
ਤੇ ਤਸਵੀਰਾਂ। ਰਾਹੁਲ ਸਰ, ਰਾਹੁਲ ਸਰ, कैसा कैसा देख रहे हैं आप माहौल? कितना नुकसान आपको लग रहा हुआ है? Rahul sir, Rahul sir, Rahul sir, ਦੋ ਸ਼ਬਦ। Rahul sir, Rahul sir, Rahul sir, Rahul sir, Rahul sir, Rahul sir, Rahul sir. ਸੋ ਤੁਸੀਂ ਦੇਖ ਰਹੇ ਹੋ ਕਿ ਰਾਹੁਲ ਗਾਂਧੀ ਟਰੈਕਟਰ ਤੇ ਬੈਠ ਕੇ ਚਲੇ ਗਏ ਨੇ, ਮੀਡੀਆ ਨਾਲ ਹਾਲਾਂਕਿ ਗੱਲਬਾਤ ਨਹੀਂ ਕੀਤੀ। ਇਹ ਲੋਕ ਆਏ ਨੇ, ਇਸ ਕਿਸਾਨ ਨੇ ਜਿਹੜੇ ਇੱਥੇ ਮਿਲ
ਜਿਹੜੇ ਸਾਡੇ ਕੋਲ ਆਏ ਨੇ
ਕੇ ਆਏ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਕਿਸ ਕਿਸ ਤਰੀਕੇ ਦੀ ਗੱਲਬਾਤ ਹੋਈ ਆ ਰਾਹੁਲ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਇਹੋ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ
ਸੋ ਤੁਸੀਂ ਇੱਧਰ ਤਸਵੀਰਾਂ ਦੇਖੋ, ਇੱਧਰ ਰਾਹੁਲ ਗਾਂਧੀ ਆ ਰਹੇ ਨੇ ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਸਾਰੇ ਲੀਡਰ ਜਿਹੜੇ ਨੇ ਉਹ ਆ ਰਹੇ ਨੇ ਤੇ ਇਧਰੋਂ ਦੀ ਰਾਹੁਲ ਗਾਂਧੀ ਨਿਕਲ ਰਹੇ ਨੇ ਕਿਸਾਨਾਂ ਨੂੰ ਮਿਲ ਕੇ। ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲ ਕੇ ਨਿਕਲ ਰਹੇ ਨੇ। ਰਾਹੁਲ ਜੀ, Rahul sir, Rahul sir, Rahul sir, Rahul sir. ਸੋ ਇਹ ਜਾ ਰਹੇ ਨੇ ਸਾਰੇ ਜਾਣੇ ਮਿਲ ਕੇ ਇਹਨਾਂ ਦੇ ਨਾਲ, ਰਾਹੁਲ ਗਾਂਧੀ ਦੇ ਨਾਲ। ਤੇ ਕੀ ਉਹਨਾਂ ਦਾ ਆਸ਼ਵਾਸਨ ਹੈ, ਕੀ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼। ਬਾਈ ਜੀ, ਕਿੱਦਾਂ ਦਾ ਲੱਗਿਆ ਮਿਲ ਕੇ, ਰਾਹੁਲ ਗਾਂਧੀ ਨੂੰ ਮਿਲ ਕੇ ਕਿਵੇਂ ਲੱਗਿਆ, ਕਿੱਦਾਂ ਲੱਗਿਆ, ਕੀ ਕੀ ਗੱਲਬਾਤ ਕੀਤੀ, ਕੀ ਕੀ ਕੀ
साथ बहुत बढ़िया किया। हमारे अध्यक्ष कांग्रेस के अध्यक्ष राहुल गांधी जी ने हमारी सारी समस्या सुनी है।
ਪੰਜਾਬੀ ਬੋਲੋ, ਪੰਜਾਬੀ ਜੀ। ਹਾਂ ਹਾਂ,
वो कहते हैं हम पार्लियामेंट में इसका आवाज उठाएंगे।
ਅੱਛਾ, ਤੇ ਮਤਲਬ ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ ਕਿਹੋ ਜਿਹਾ ਸੀਗਾ?
ਬਹੁਤ ਵਧੀਆ, ਬਹੁਤ ਵਧੀਆ ਤਰੀਕਾ। ਉਹਨਾਂ ਸਾਡਾ ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਬਹਿ ਕੇ ਸਾਡੇ ਨਾਲ ਗੱਲ ਕੀਤੀ ਆ।
ਬਹੁਤ ਵਧੀਆ ਲੱਗਿਆ ਉਹਨਾਂ ਦਾ।
ਹਾਂ, ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਸਮੇਂ ਗੁਰਚੱਕ ਪਿੰਡ ਦੀਆਂ ਨੇ, ਜਿੱਥੇ ਤੁਸੀਂ ਵੇਖੋ ਰਾਹੁਲ ਗਾਂਧੀ ਮਿਲ ਕੇ, ਰਾਹੁਲ ਗਾਂਧੀ ਦੇ ਨਾਲ ਮਿਲ ਕੇ ਸਾਰੇ ਵਾਪਸ ਆ ਰਹੇ ਨੇ। ਇਹ ਲੀਡਰ ਨੇ ਇਹਨਾਂ ਕਾਂਗਰਸੀਆਂ ਦੇ, ਕਾਂਗਰਸੀ ਲੀਡਰ ਨੇ ਜਿਹੜੇ, ਤੇ ਉਧਰ ਆਮ ਲੋਕਾਂ ਦੇ ਨਾਲ ਮਿਲ ਕੇ ਆਏ ਨੇ। ਸਾਰੇ ਲੋਕੀ ਇੱਧਰ ਨੂੰ ਤੁਰੇ ਵੀ ਆਉਂਦੇ ਨੇ। ਤੁਸੀਂ ਦੇਖੋ, ਜਦ ਗੱਲਬਾਤ ਆਪਾਂ ਕਰਾਵਾਂਗੇ ਤੁਹਾਡੀ ਉਹਨਾਂ ਦੇ ਨਾਲ ਕਿ ਕੀ ਕੀ ਕੁਝ ਰਾਹੁਲ ਗਾਂਧੀ ਨੇ ਆਸ਼ਵਾਸਨ ਦਿੱਤਾ ਹੈ ਤੇ ਕੀ ਕੁਝ ਉਹਨਾਂ ਦੀ ਗੱਲ ਸੁਣੀ ਹੈ ਤੇ ਗੱਲ ਸੁਣ ਕੇ ਉਹਨਾਂ ਨੂੰ ਕਿਵੇਂ ਦਾ ਲੱਗਿਆ ਕਿ ਰਾਹੁਲ ਗਾਂਧੀ ਨਾਲ ਜਿੱਦਾਂ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਦਾ ਕੀ ਢੰਗ ਸੀਗਾ, ਕਿਵੇਂ ਦਾ ਬਿਹੇਵ ਸੀਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਗੱਲਬਾਤ ਕਰਾਵਾਂਗੇ ਤੁਹਾਡੀ, ਜਿਹੜੇ ਉੱਥੋਂ ਮਿਲ ਕੇ ਆ ਰਹੇ ਨੇ ਲਗਾਤਾਰ। ਸੋ ਜਿਹੜੀ ਵੀ ਗੱਲਬਾਤ ਹੋ ਰਹੀ ਹੈਗੀ ਆ ਉਹਦੇ ਨਾਲ ਕੀ ਇਹ ਚੀਜ਼ ਹੈ। ਤੋ ਇਹ ਲੋਕ ਆਏ ਨੇ, ਇਸ ਕਿਸਾਨ ਨੇ ਜਿਹੜੇ ਇੱਥੇ ਮਿਲ
ਜੀ ਆਈ ਬਿਲਕੁਲ ਜੀ, ਬਿਲਕੁਲ। ਇਹਨਾਂ ਜਿਹੜੇ ਸਾਡੇ ਕੋਲ ਪਹੁੰਚੇ ਨੇ, ਇਹਨਾਂ ਤੇ ਭਰੋਸਾ, ਜਿਹੜੇ ਸਾਡੇ ਕੋਲ ਆਏ ਨੇ ਚੱਲ ਕੇ, ਉਹਨਾਂ ਤੇ ਭਰੋਸਾ ਤੇ ਹੈ ਹੀ ਆ ਨਾ।
ਕੇ ਆਏ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਕਿਸ ਕਿਸ ਤਰੀਕੇ ਦੀ ਗੱਲਬਾਤ ਹੋਈ ਆ ਰਾਹੁਲ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਇਹੋ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ
ਸੋ ਤੁਸੀਂ ਇੱਧਰ ਤਸਵੀਰਾਂ ਦੇਖੋ, ਇੱਧਰ ਰਾਹੁਲ ਗਾਂਧੀ ਆ ਰਹੇ ਨੇ ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਸਾਰੇ ਲੀਡਰ ਜਿਹੜੇ ਨੇ ਉਹ ਆ ਰਹੇ ਨੇ ਤੇ ਇਧਰੋਂ ਦੀ ਰਾਹੁਲ ਗਾਂਧੀ ਨਿਕਲ ਰਹੇ ਨੇ ਕਿਸਾਨਾਂ ਨੂੰ ਮਿਲ ਕੇ। ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲ ਕੇ ਨਿਕਲ ਰਹੇ ਨੇ। ਰਾਹੁਲ ਜੀ, Rahul sir, Rahul sir, Rahul sir, Rahul sir. ਸੋ ਇਹ ਜਾ ਰਹੇ ਨੇ ਸਾਰੇ ਜਾਣੇ ਮਿਲ ਕੇ ਇਹਨਾਂ ਦੇ ਨਾਲ, ਰਾਹੁਲ ਗਾਂਧੀ ਦੇ ਨਾਲ। ਤੇ ਕੀ ਉਹਨਾਂ ਦਾ ਆਸ਼ਵਾਸਨ ਹੈ, ਕੀ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼।
ਕੋਈ ਬਾਤ ਨਹੀਂ।
ਬਾਈ ਜੀ, ਕਿੱਦਾਂ ਦਾ ਲੱਗਿਆ ਮਿਲ ਕੇ, ਰਾਹੁਲ ਗਾਂਧੀ ਨੂੰ ਮਿਲ ਕੇ ਕਿਵੇਂ ਲੱਗਿਆ, ਕਿੱਦਾਂ ਲੱਗਿਆ, ਕੀ ਕੀ ਗੱਲ ਸੀ? ਤਸਵੀਰਾਂ ਵੇਖ ਰਹੇ ਹੋ ਕਿ ਟਰੈਕਟਰ ਤੇ ਬੈਠ ਕੇ ਰਾਜਾ ਵੜਿੰਗ ਨਾਲ ਪ੍ਰਤਾਪ ਬਾਜਵਾ ਤੇ ਰਾਹੁਲ ਗਾਂਧੀ, ਤੁਸੀਂ ਦੇਖ ਰਹੇ ਹੋ ਸਾਰਿਆਂ ਨੂੰ ਬਾਈ ਕਰਦੇ ਹੋਏ ਨਿਕਲ ਰਹੇ ਨੇ। ਤੇ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਗੁਰੂਚੱਕ ਦੀਆਂ, ਜਿੱਥੇ ਲਗਾਤਾਰ ਜਿਹੜੇ ਕਾਂਗਰਸੀ ਲੀਡਰ ਨੇ ਉਹ ਪਹੁੰਚੇ ਸੀ ਤੇ ਆਮ ਲੋਕਾਂ ਦੇ ਨਾਲ ਜਿਹੜਾ ਨੇ ਆਮ ਲੋਕਾਂ ਦੇ ਨਾਲ ਰਾਹੁਲ ਗਾਂਧੀ ਤੁਸੀਂ ਵੇਖ ਰਹੇ ਹੋ ਟਰੈਕਟਰ ਤੇ ਬੈਠ ਕੇ ਰਾਹੁਲ ਜਾ ਰਹੇ ਨੇ। ਤੇ ਤਸਵੀਰਾਂ। ਰਾਹੁਲ ਸਰ, ਰਾਹੁਲ ਸਰ, कैसा कैसा देख रहे हैं आप माहौल, कितना नुकसान आपको लग रहा हुआ है? Rahul sir, Rahul sir, Rahul sir, ਦੋ ਸ਼ਬਦ। Rahul sir, Rahul sir, Rahul sir, Rahul sir, Rahul sir, Rahul sir, Rahul sir. ਸੋ ਤੁਸੀਂ ਦੇਖ ਰਹੇ ਹੋ ਕਿ ਰਾਹੁਲ ਗਾਂਧੀ ਟਰੈਕਟਰ ਤੇ ਬੈਠ ਕੇ ਚਲੇ ਗਏ ਨੇ, ਮੀਡੀਆ ਨਾਲ ਹਾਲਾਂਕਿ ਗੱਲਬਾਤ ਨਹੀਂ ਕੀਤੀ। ਇਹ ਲੋਕ ਆਏ ਨੇ, ਇਸ ਕਿਸਾਨ ਨੇ ਜਿਹੜੇ ਇੱਥੇ ਮਿਲ
ਭਰੋਸਾ ਜਿਹੜੇ ਸਾਡੇ ਕੋਲ ਆਏ ਨੇ
ਕੇ ਆਏ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਕਿਸ ਕਿਸ ਤਰੀਕੇ ਦੀ ਗੱਲਬਾਤ ਹੋਈ ਆ ਰਾਹੁਲ?
ਉਹਨਾਂ ਨੇ ਇਹੋ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ
ਸੋ ਤੁਸੀਂ ਇੱਧਰ ਤਸਵੀਰਾਂ ਦੇਖੋ, ਇੱਧਰ ਰਾਹੁਲ ਗਾਂਧੀ ਆ ਰਹੇ ਨੇ ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਸਾਰੇ ਲੀਡਰ ਜਿਹੜੇ ਨੇ ਉਹ ਆ ਰਹੇ ਨੇ ਤੇ ਇਧਰੋਂ ਦੀ ਰਾਹੁਲ ਗਾਂਧੀ ਨਿਕਲ ਰਹੇ ਨੇ ਕਿਸਾਨਾਂ ਨੂੰ ਮਿਲ ਕੇ। ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲ ਕੇ ਨਿਕਲ ਰਹੇ ਨੇ। ਰਾਹੁਲ ਜੀ, Rahul sir, Rahul sir, Rahul sir, Rahul sir. ਸੋ ਇਹ ਜਾ ਰਹੇ ਨੇ ਸਾਰੇ ਜਾਣੇ ਮਿਲ ਕੇ ਇਹਨਾਂ ਦੇ ਨਾਲ, ਰਾਹੁਲ ਗਾਂਧੀ ਦੇ ਨਾਲ। ਤੇ ਕੀ ਉਹਨਾਂ ਦਾ ਆਸ਼ਵਾਸਨ ਹੈ, ਕੀ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼।
ਕੋਈ ਬਾਤ ਨਹੀਂ।
ਬਾਈ ਜੀ, ਕਿੱਦਾਂ ਦਾ ਲੱਗਿਆ ਮਿਲ ਕੇ, ਰਾਹੁਲ ਗਾਂਧੀ ਨੂੰ ਮਿਲ ਕੇ ਕਿਵੇਂ ਲੱਗਿਆ, ਕਿੱਦਾਂ ਲੱਗਿਆ, ਕੀ ਕੀ ਗੱਲਬਾਤ ਕੀਤੀ,
ਗੱਲਬਾਤ ਹੋਈ ਰਾਹੁਲ ਗਾਂਧੀ, ਕੀ ਕਿਸ ਤਰ੍ਹਾਂ ਦੀ ਗੱਲਬਾਤ?
ਕੀ ਕੀ ਕੀ
साथ बहुत बढ़िया किया। हमारे अध्यक्ष कांग्रेस के अध्यक्ष rahul gandhi जी ने हमारी सारी समस्या सुनी है।
ਪੰਜਾਬੀ ਬੋਲੋ, ਪੰਜਾਬੀ ਜੀ। ਹਾਂ ਹਾਂ,
वो कहते हैं हम पार्लियामेंट में इसका आवाज उठाएंगे।
ਅੱਛਾ, ਤੇ ਮਤਲਬ ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ ਕਿਹੋ ਜਿਹਾ ਸੀਗਾ?
ਬਹੁਤ ਵਧੀਆ, ਬਹੁਤ ਵਧੀਆ ਤਰੀਕਾ। ਉਹਨਾਂ ਸਾਡਾ ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਬਹਿ ਕੇ ਸਾਡੇ ਨਾਲ ਗੱਲ ਕੀਤੀ ਆ।
ਬਹੁਤ ਵਧੀਆ ਲੱਗਿਆ ਉਹਨਾਂ ਦਾ।
ਹਾਂ, ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਸਮੇਂ ਗੁਰਚੱਕ ਪਿੰਡ ਦੀਆਂ ਨੇ, ਜਿੱਥੇ ਤੁਸੀਂ ਵੇਖੋ ਰਾਹੁਲ ਗਾਂਧੀ ਮਿਲ ਕੇ, ਰਾਹੁਲ ਗਾਂਧੀ ਦੇ ਨਾਲ ਮਿਲ ਕੇ ਸਾਰੇ ਵਾਪਸ ਆ ਰਹੇ ਨੇ। ਇਹ ਲੀਡਰ ਨੇ ਇਹਨਾਂ ਕਾਂਗਰਸੀਆਂ ਦੇ, ਕਾਂਗਰਸੀ ਲੀਡਰ ਨੇ ਜਿਹੜੇ, ਤੇ ਉਧਰ ਆਮ ਲੋਕਾਂ ਦੇ ਨਾਲ ਮਿਲ ਕੇ ਆਏ ਨੇ। ਸਾਰੇ ਲੋਕੀ ਇੱਧਰ ਨੂੰ ਤੁਰੇ ਵੀ ਆਉਂਦੇ ਨੇ। ਤੁਸੀਂ ਦੇਖੋ, ਜਦ ਗੱਲਬਾਤ ਆਪਾਂ ਕਰਾਵਾਂਗੇ ਤੁਹਾਡੀ ਉਹਨਾਂ ਦੇ ਨਾਲ ਕਿ ਕੀ ਕੀ ਕੁਝ ਰਾਹੁਲ ਗਾਂਧੀ ਨੇ ਆਸ਼ਵਾਸਨ ਦਿੱਤਾ ਹੈ ਤੇ ਕੀ ਕੁਝ ਉਹਨਾਂ ਦੀ ਗੱਲ ਸੁਣੀ ਹੈ ਤੇ ਗੱਲ ਸੁਣ ਕੇ ਉਹਨਾਂ ਨੂੰ ਕਿਵੇਂ ਦਾ ਲੱਗਿਆ ਕਿ ਰਾਹੁਲ ਗਾਂਧੀ ਨਾਲ ਜਿੱਦਾਂ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਦਾ ਕੀ ਢੰਗ ਸੀਗਾ, ਕਿਵੇਂ ਦਾ ਬਿਹੇਵ ਸੀਗਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਗੱਲਬਾਤ ਕਰਾਵਾਂਗੇ ਤੁਹਾਡੀ, ਜਿਹੜੇ ਉੱਥੋਂ ਮਿਲ ਕੇ ਆ ਰਹੇ ਨੇ ਲਗਾਤਾਰ। ਸੋ ਜਿਹੜੀ ਵੀ ਗੱਲਬਾਤ ਹੋ ਰਹੀ ਹੈਗੀ ਆ ਉਹਦੇ ਨਾਲ ਕੀ ਇਹ ਚੀਜ਼ ਹੈ। ਤੋ ਇਹ ਲੋਕ ਆਏ ਨੇ, ਇਸ ਕਿਸਾਨ ਨੇ ਜਿਹੜੇ ਇੱਥੇ
ਮੋਦੀ ਜੀ ਆਏ, ਬਿਲਕੁਲ ਜੀ ਬਿਲਕੁਲ, ਇਹਨਾਂ ਨੇ ਸਾਡੇ ਤੱਕ ਪਹੁੰਚੇ ਨੇ, ਇਹਨਾਂ ਤੇ ਭਰੋਸਾ ਜਿਹੜੇ ਸਾਡੇ ਕੋਲ ਆਏ ਨੇ, ਜਦ ਕਿ ਉਹਨਾਂ ਤੇ ਭਰੋਸਾ ਤੇ ਹੈ ਹੀ ਆ ਨਾ।
ਮਿਲ ਕੇ ਆਏ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਮੇਰਾ ਨਾਮ ਸਿੰਘ ਹੈ ਜੀ।
ਕਿਸ ਕਿਸ ਤਰੀਕੇ ਦੀ ਗੱਲਬਾਤ ਹੋਈ ਆ ਰਾਹੁਲ?
ਹਾਂਜੀ ਬਿਲਕੁਲ ਜੀ ਬਿਲਕੁਲ। ਉਹਨਾਂ ਨੇ ਇਹੋ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ
ਸੋ ਤੁਸੀਂ ਇੱਧਰ ਤਸਵੀਰਾਂ ਦੇਖੋ, ਇੱਧਰ ਰਾਹੁਲ ਗਾਂਧੀ ਆ ਰਹੇ ਨੇ ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਸਾਰੇ ਲੀਡਰ ਜਿਹੜੇ ਨੇ ਉਹ ਆ ਰਹੇ ਨੇ ਤੇ ਇਧਰੋਂ ਦੀ ਰਾਹੁਲ ਗਾਂਧੀ ਨਿਕਲ ਰਹੇ ਨੇ ਕਿਸਾਨਾਂ ਨੂੰ ਮਿਲ ਕੇ। ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲ ਕੇ ਨਿਕਲ ਰਹੇ ਨੇ। ਰਾਹੁਲ ਜੀ, Rahul sir, Rahul sir, Rahul sir, Rahul sir. ਸੋ ਇਹ ਜਾ ਰਹੇ ਨੇ ਸਾਰੇ ਜਾਣੇ ਮਿਲ ਕੇ ਇਹਨਾਂ ਦੇ ਨਾਲ, ਰਾਹੁਲ ਗਾਂਧੀ ਦੇ ਨਾਲ। ਤੇ ਕੀ ਉਹਨਾਂ ਦਾ ਆਸ਼ਵਾਸਨ ਹੈ, ਕੀ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼।
ਅੱਗੇ ਨਹੀਂ ਜਾਣਾ ਜੀ, ਅੱਗੇ ਨਹੀਂ ਜਾਣਾ, ਬੰਦ ਹੈ ਰਸਤੇ। ਨਹੀਂ ਆਇਆ ਕੋਈ ਬਾਤ ਨਹੀਂ,
ਬਾਈ ਜੀ, ਕਿੱਦਾਂ ਦਾ ਲੱਗਿਆ ਮਿਲ ਕੇ ਰਾਹੁਲ ਗਾਂਧੀ ਨੂੰ ਮਿਲ ਕੇ ਕਿਵੇਂ ਲੱਗਿਆ, ਕਿੱਦਾਂ ਲੱਗਿਆ, ਕੀ ਕੀ ਗੱਲ ਸੀ?
ਇਹਨਾਂ ਨੂੰ ਪੁੱਛ ਲਓ।
ਤਸਵੀਰਾਂ ਵੇਖ ਰਹੇ ਹੋ ਕਿ ਟਰੈਕਟਰ ਤੇ ਬੈਠ ਕੇ ਰਾਜਾ ਵੜਿੰਗ ਨਾਲ ਪ੍ਰਤਾਪ ਬਾਜਵਾ ਤੇ ਰਾਹੁਲ ਗਾਂਧੀ, ਤੁਸੀਂ ਦੇਖ ਰਹੇ ਹੋ ਸਾਰਿਆਂ ਨੂੰ ਬਾਈ ਕਰਦੇ ਹੋਏ ਨਿਕਲ ਰਹੇ ਨੇ। ਤੇ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਗੁਰੂਚੱਕ ਦੀਆਂ, ਜਿੱਥੇ ਲਗਾਤਾਰ ਜਿਹੜੇ ਕਾਂਗਰਸੀ ਲੀਡਰ ਨੇ ਉਹ ਪਹੁੰਚੇ ਸੀ ਤੇ ਆਮ ਲੋਕਾਂ ਦੇ ਨਾਲ ਜਿਹੜਾ ਨੇ ਆਮ ਲੋਕਾਂ ਦੇ ਨਾਲ ਰਾਹੁਲ ਗਾਂਧੀ ਤੁਸੀਂ ਵੇਖ ਰਹੇ ਹੋ ਟਰੈਕਟਰ ਤੇ ਬੈਠ ਕੇ ਰਾਹੁਲ ਜਾ ਰਹੇ ਨੇ। ਤੇ ਤਸਵੀਰਾਂ। ਰਾਹੁਲ ਸਰ, ਰਾਹੁਲ ਸਰ, कैसा कैसा देख रहे हैं आप माहौल, कितना नुकसान आपको लग रहा हुआ है? Rahul sir, Rahul sir, Rahul sir, दो शब्द। Rahul sir, Rahul sir, Rahul sir, Rahul sir, Rahul sir, Rahul sir, Rahul sir. ਸੋ ਤੁਸੀਂ ਦੇਖ ਰਹੇ ਹੋ ਕਿ ਰਾਹੁਲ ਗਾਂਧੀ ਟਰੈਕਟਰ ਤੇ ਬੈਠ ਕੇ ਚਲੇ ਗਏ ਨੇ, ਮੀਡੀਆ ਨਾਲ ਹਾਲਾਂਕਿ ਗੱਲਬਾਤ ਨਹੀਂ ਕੀਤੀ। ਇਹ ਲੋਕ ਆਏ ਨੇ, ਇਸ ਕਿਸਾਨ ਨੇ ਜਿਹੜੇ ਇੱਥੇ
ਭਰੋਸਾ ਜਿਹੜੇ ਸਾਡੇ ਕੋਲ ਆਏ ਨੇ, ਜਦ ਕਿ ਉਹਨਾਂ ਤੇ ਭਰੋਸਾ ਤੇ ਹੈ ਹੀ ਆ ਨਾ।
ਮਿਲ ਕੇ ਆਏ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਕਿਸ ਕਿਸ ਤਰੀਕੇ ਦੀ ਗੱਲਬਾਤ ਹੋਈ ਆ ਰਾਹੁਲ?
ਹਾਂਜੀ ਬਿਲਕੁਲ ਜੀ ਬਿਲਕੁਲ। ਉਹਨਾਂ ਨੇ ਇਹੋ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ
ਸੋ ਤੁਸੀਂ ਇੱਧਰ ਤਸਵੀਰਾਂ ਦੇਖੋ, ਇੱਧਰ ਰਾਹੁਲ ਗਾਂਧੀ ਆ ਰਹੇ ਨੇ ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਸਾਰੇ ਲੀਡਰ ਜਿਹੜੇ ਨੇ ਉਹ ਆ ਰਹੇ ਨੇ ਤੇ ਇਧਰੋਂ ਦੀ ਰਾਹੁਲ ਗਾਂਧੀ ਨਿਕਲ ਰਹੇ ਨੇ ਕਿਸਾਨਾਂ ਨੂੰ ਮਿਲ ਕੇ। ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲ ਕੇ ਨਿਕਲ ਰਹੇ ਨੇ। ਰਾਹੁਲ ਜੀ, Rahul sir, Rahul sir, Rahul sir, Rahul sir. ਸੋ ਇਹ ਜਾ ਰਹੇ ਨੇ ਸਾਰੇ ਜਾਣੇ ਮਿਲ ਕੇ ਇਹਨਾਂ ਦੇ ਨਾਲ, ਰਾਹੁਲ ਗਾਂਧੀ ਦੇ ਨਾਲ। ਤੇ ਕੀ ਉਹਨਾਂ ਦਾ ਆਸ਼ਵਾਸਨ ਹੈ, ਕੀ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼।
ਕੋਈ ਬਾਤ ਨਹੀਂ,
ਬਾਈ ਜੀ, ਕਿੱਦਾਂ ਦਾ ਲੱਗਿਆ ਮਿਲ ਕੇ ਰਾਹੁਲ ਗਾਂਧੀ ਨੂੰ ਮਿਲ ਕੇ ਕਿਵੇਂ ਲੱਗਿਆ, ਕਿੱਦਾਂ ਲੱਗਿਆ, ਕੀ ਕੀ ਗੱਲਬਾਤ ਕੀਤੀ,
ਗੱਲਬਾਤ ਹੋਈ ਰਾਹੁਲ ਕੀ ਕਿਸ ਤਰ੍ਹਾਂ ਦੀ ਗੱਲਬਾਤ?
ਕੀ ਕੀ ਕੀ
साथ बहुत बढ़िया किया हमारे अध्यक्ष कांग्रेस के अध्यक्ष राहुल गांधी जी ने हमारी सारी समस्या सुनी है।
ਪੰਜਾਬੀ ਬੋਲੋ, ਪੰਜਾਬੀ ਜੀ। ਹਾਂ ਹਾਂ,
वो कहते हैं हम पार्लियामेंट में इसका आवाज उठाएंगे।
ਅੱਛਾ, ਤੇ ਮਤਲਬ ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ ਕਿਹੋ ਜਿਹਾ ਸੀਗਾ?
ਬਹੁਤ ਵਧੀਆ, ਬਹੁਤ ਵਧੀਆ ਤਰੀਕਾ ਉਹਨਾਂ ਸਾਡਾ ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਬਹਿ ਕੇ ਸਾਡੇ ਨਾਲ ਗੱਲ ਕੀਤੀ ਆ।
ਬਹੁਤ ਵਧੀਆ ਲੱਗਿਆ ਉਹਨਾਂ ਦਾ।
ਹਾਂ।
ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਸਮੇਂ ਗੁਰਚੱਕ ਪਿੰਡ ਦੀਆਂ ਨੇ, ਜਿੱਥੇ ਤੁਸੀਂ ਵੇਖੋ rahul Gandhi ਮਿਲ ਕੇ, rahul Gandhi ਦੇ ਨਾਲ ਮਿਲ ਕੇ ਸਾਰੇ ਵਾਪਸ ਆ ਰਹੇ ਨੇ। ਇਹ ਲੀਡਰ ਨੇ ਇਹਨਾਂ ਕਾਂਗਰਸੀਆਂ ਦੇ, ਕਾਂਗਰਸੀ ਲੀਡਰ ਨੇ ਜਿਹੜੇ, ਤੇ ਉਧਰ ਆਮ ਲੋਕਾਂ ਦੇ ਨਾਲ ਮਿਲ ਕੇ ਆਏ ਨੇ। ਸਾਰੇ ਲੋਕੀ ਇੱਧਰ ਨੂੰ ਤੁਰੇ ਵੀ ਆਉਂਦੇ ਨੇ। ਤੁਸੀਂ ਦੇਖੋ, ਜਦ ਗੱਲਬਾਤ ਆਪਾਂ ਕਰਾਵਾਂਗੇ ਤੁਹਾਡੀ ਉਹਨਾਂ ਦੇ ਨਾਲ ਕਿ ਕੀ ਕੀ ਕੁਝ rahul Gandhi ਨੇ ਆਸ਼ਵਾਸਨ ਦਿੱਤਾ ਹੈ ਤੇ ਕੀ ਕੁਝ ਉਹਨਾਂ ਦੀ ਗੱਲ ਸੁਣੀ ਹੈ ਤੇ ਗੱਲ ਸੁਣ ਕੇ ਉਹਨਾਂ ਨੂੰ ਕਿਵੇਂ ਦਾ ਲੱਗਿਆ ਕਿ rahul Gandhi ਨਾਲ ਜਿੱਦਾਂ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਦਾ ਕੀ ਢੰਗ ਸੀਗਾ, ਕਿਵੇਂ ਦਾ ਬਿਹੇਵ ਸੀਗਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਗੱਲਬਾਤ ਕਰਾਵਾਂਗੇ ਤੁਹਾਡੀ ਜਿਹੜੇ ਉੱਥੋਂ ਮਿਲ ਕੇ ਆ ਰਹੇ ਨੇ ਲਗਾਤਾਰ।
ਆਜੋ ਆਜੋ ਇੱਧਰ
ਸੋ ਜਿਹੜੀ ਵੀ ਗੱਲਬਾਤ ਹੋ ਰਹੀ ਹੈਗੀ ਆ ਉਹਦੇ ਨਾਲ ਕੀ ਇਹ ਚੀਜ਼ ਹੈ। ਤੋ ਇਹ ਲੋਕ ਆਏ ਨੇ, ਇਸ ਕਿਸਾਨ ਨੇ ਜਿਹੜੇ ਇੱਥੇ
ਮੋਦੀ ਜੀ ਆਈ ਰਾਹੁਲ, ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਸਾਡੇ ਤੱਕ ਪਹੁੰਚੇ ਨੇ, ਇਹਨਾਂ ਤੇ ਭਰੋਸਾ ਜਿਹੜੇ ਸਾਡੇ ਕੋਲ ਆਏ ਨੇ ਚੱਲ ਕੇ, ਉਹਨਾਂ ਤੇ ਭਰੋਸਾ ਤੇ ਹੈ ਹੀ ਆ ਨਾ।
ਮਿਲ ਕੇ ਆਏ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਮੇਰਾ ਨਾਮ ਸਿੰਘ ਹੈ ਜੀ।
ਕਿਸ ਕਿਸ ਤਰੀਕੇ ਦੀ ਗੱਲਬਾਤ ਹੋਈ ਆ ਰਾਹੁਲ?
ਹਾਂਜੀ ਬਿਲਕੁਲ ਜੀ ਬਿਲਕੁਲ। ਕੀ ਕਿਹਾ ਉਹਨਾਂ ਨੇ ਤੁਹਾਨੂੰ? ਉਹਨਾਂ ਨੇ ਇਹੋ ਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ
ਸੋ ਤੁਸੀਂ ਇੱਧਰ ਤਸਵੀਰਾਂ ਦੇਖੋ, ਇੱਧਰ rahul Gandhi ਆ ਰਹੇ ਨੇ ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ। ਸਾਰੇ ਲੀਡਰ ਜਿਹੜੇ ਨੇ ਉਹ ਆ ਰਹੇ ਨੇ ਤੇ ਇਧਰੋਂ ਦੀ rahul Gandhi ਨਿਕਲ ਰਹੇ ਨੇ ਕਿਸਾਨਾਂ ਨੂੰ ਮਿਲ ਕੇ। rahul Gandhi ਕਿਸਾਨਾਂ ਨੂੰ ਮਿਲ ਕੇ ਨਿਕਲ ਰਹੇ ਨੇ। ਰਾਹੁਲ ਜੀ, Rahul sir, Rahul sir, Rahul sir, Rahul sir. ਸੋ ਇਹ ਜਾ ਰਹੇ ਨੇ ਸਾਰੇ ਜਾਣੇ ਮਿਲ ਕੇ ਇਹਨਾਂ ਦੇ ਨਾਲ, rahul Gandhi ਦੇ ਨਾਲ। ਤੇ ਕੀ ਉਹਨਾਂ ਦਾ ਆਸ਼ਵਾਸਨ ਹੈ, ਕੀ ਉਹਨਾਂ ਨੇ ਕਿਹਾ ਹੈ ਕਿ ਇਹ ਚੀਜ਼। ਬਾਈ ਜੀ, ਕਿੱਦਾਂ ਦਾ ਲੱਗਿਆ ਮਿਲ ਕੇ, rahul Gandhi ਨੂੰ ਮਿਲ ਕੇ ਕਿਵੇਂ ਲੱਗਿਆ, ਕਿੱਦਾਂ ਲੱਗਿਆ, ਕੀ ਕੀ ਗੱਲ ਸੀ? ਤਸਵੀਰਾਂ ਵੇਖ ਰਹੇ ਹੋ ਕਿ ਟਰੈਕਟਰ ਤੇ ਬੈਠ ਕੇ ਰਾਜਾ ਵੜਿੰਗ ਨਾਲ ਪ੍ਰਤਾਪ ਬਾਜਵਾ ਤੇ rahul Gandhi, ਤੁਸੀਂ ਦੇਖ ਰਹੇ ਹੋ ਸਾਰਿਆਂ ਨੂੰ ਬਾਈ ਕਰਦੇ ਹੋਏ ਨਿਕਲ ਰਹੇ ਨੇ। ਤੇ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਗੁਰੂਚੱਕ ਦੀਆਂ, ਜਿੱਥੇ ਲਗਾਤਾਰ ਜਿਹੜੇ ਕਾਂਗਰਸੀ ਲੀਡਰ ਨੇ ਉਹ ਪਹੁੰਚੇ ਸੀ ਤੇ ਆਮ ਲੋਕਾਂ ਦੇ ਨਾਲ ਜਿਹੜਾ ਨੇ, ਆਮ ਲੋਕਾਂ ਦੇ ਨਾਲ rahul Gandhi ਤੁਸੀਂ ਵੇਖ ਰਹੇ ਹੋ ਟਰੈਕਟਰ ਤੇ ਬੈਠ ਕੇ ਰਾਹੁਲ ਜਾ ਰਹੇ ਨੇ। ਤੇ ਤਸਵੀਰਾਂ, ਰਾਹੁਲ ਸਰ, ਰਾਹੁਲ ਸਰ, कैसा कैसा देख रहे हैं आप माहौल, कितना नुकसान आपको लग रहा हुआ है? Rahul sir, Rahul sir, Rahul sir, दो शब्द। Rahul sir, Rahul sir, Rahul sir, Rahul sir, Rahul sir, Rahul sir, Rahul sir. ਸੋ ਤੁਸੀਂ ਦੇਖ ਰਹੇ ਹੋ ਕਿ rahul Gandhi tractor ਤੇ ਬੈਠ ਕੇ ਚਲੇ ਗਏ ਨੇ, ਮੀਡੀਆ ਨਾਲ ਹਾਲਾਂਕਿ ਗੱਲਬਾਤ ਨਹੀਂ ਕੀਤੀ।